ਮੈਮ, ਕੀ ਮਾਮਲਾ ਹੈ ਕਿ ਜਿਹੜਾ ਤੁਸੀਂ ਇਹ ਵਿਅਕਤੀ ਫੜਿਆ ਸਾਰਾ ਹੀ ਜਾਣਕਾਰੀ ਦਿਓ।
ਅ, ਅ, ਪੰਜਾਬ ਸਰਕਾਰ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਸਾਨੂੰ ਅ, ਜਿਹੜੀਆਂ ਨਸ਼ਾ ਤਸਕਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਹਾਸਲ ਹੋਏ ਨੇ। ਇਸੇ ਤਹਿਤ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅ, ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਸੋਨੂੰ ਜਿਹੜਾ ਸਰੋਜ ਮੈਡੀਕਲ ਸਟੋਰ ਹੈ ਸ਼ਿਵਪੁਰੀ ਦੇ ਵਿੱਚ, ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਐਂਡ ਉਹ ਆਪਣੇ ਮੈਡੀਕਲ ਸਟੋਰ ਤੇ ਅ, ਨਸ਼ੀਆਂ ਅ, ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੇਚਦਾ ਹੈ। ਇਸ ਦੇ ਤਹਿਤ ਸਾਨੂੰ ਜਿਹੜੀ ਇੱਕ ਹੋਰ ਇਨਫੋਰਮੇਸ਼ਨ ਰਿਸੀਵ ਹੋਈ ਕਿ ਉਸਨੇ ਆਪਦੇ ਘਰ ਦੇ ਵਿੱਚ, ਜੋ ਓਂਕਾਰ ਨਗਰ ਦੇ ਵਿੱਚ ਸਥਿਤ ਹੈ, ਉੱਥੇ ਉਹਨੇ ਭਾਰੀ ਮਾਤਰਾ ਦੇ ਵਿੱਚ ਗੋਲੀਆਂ ਤੇ ਕੈਪਸੂਲ ਉੱਥੇ ਰੱਖੇ ਹੋਏ ਨੇ। ਇਸੇ ਇਨਫੋਰਮੇਸ਼ਨ ਦੇ ਬਹਿਸ ਤਹਿਤ ਅਸੀਂ ਪਰਚਾ ਦਰਜ ਕਰਕੇ ਅਸੀਂ ਉਸ ਦੇ ਘਰ ਤੇ ਰੇਡ ਕੀਤੀ, ਜਿਸ ਦੇ ਵਿੱਚੋਂ ਸਾਨੂੰ ਤੇਰਾਂ ਸੌ ਤੀਹ ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਅਤੇ ਇੱਕ ਲੱਖ ਤਿੰਨ ਹਜ਼ਾਰ ਰੁਪਏ ਦੀ ਜਿਹੜੀ ਡਰੱਗ ਮਨੀ ਬਰਾਮਦ ਹੋਈ, ਅ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਸਿਟੀ ਫਗਵਾੜਾ ਵਿੱਚ ਇੱਕ ਸੌ ਤਰੇਹਠ ਨੰਬਰ ਮੁਕੱਦਮਾ, ਐਫ ਆਈ ਨੰਬਰ, ਮਿਤੀ ਪੰਦਰਾਂ ਸੱਤ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਤਹਿਤ ਜਿਹੜਾ ਉਹ ਮੁਕੱਦਮਾ ਦਰਜ ਕੀਤਾ ਗਿਆ। ਇਸ ਨੂੰ ਅ, ਗ੍ਰਿਫਤਾਰ ਕਰਕੇ ਅ, ਇਹਨੂੰ ਜੁਡੀਸ਼ੀਅਲ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਹੈ ਐਂਡ ਇਸ ਦਾ ਤਿੰਨ ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਹੈ। ਇਸ ਦੀ ਪ੍ਰਾਪਰਟੀ ਬਾਰੇ ਤੇ ਇਸ ਦੇ ਹੋਰ ਜਿਹੜੀ ਰਿਕਵਰੀ ਬਾਰੇ, ਹੋਰ ਇਹਨੇ ਸਮਾਨ ਕਿੱਥੇ ਲੁਕਾ ਛੁਪਾ ਕੇ ਰੱਖਿਆ ਹੈ ਜਾਂ ਕੋਈ ਹੋਰ ਕਿਸ ਦੇ ਨਾਲ ਇਹ ਕਾਰੋਬਾਰ ਦਾ ਕੰਮ ਕਰਦਾ ਸੀ, ਉਸ ਬਾਰੇ ਜਿਹੜੀ ਆ ਅਸੀਂ ਇੰਟਰੋਗੇਸ਼ਨ ਦੌਰਾਨ ਸਾਰੀ ਜਿਹੜੀ ਜਾਣਕਾਰੀ ਹਾਸਲ ਕਰਾਂਗੇ।
ਤੇ ਮੈਮ, ਇਹਨੇ ਦੱਸਿਆ ਕੋਈ ਕਿਹੜੀ ਜਗ੍ਹਾ ਤੋਂ ਇਹ ਗੋਲੀਆਂ ਲੈ ਕੇ ਆਉਂਦਾ, ਸਾਹਮਣੇ ਆਇਆ ਕੁਛ?
ਜੀ ਬਿਲਕੁਲ, ਇਹਨੇ ਦੱਸਿਆ ਹੈ ਕਿ ਜਲੰਧਰ ਨਾਮ ਜਲੰਧਰ ਦੇ ਵਿੱਚ ਇੱਕ ਇੱਕ ਹੈ ਅ, ਜਿਹਦੇ ਬਾਰੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਅਸੀਂ ਉਸ ਤੋਂ ਇਹ ਆਪਣਾ ਜਿਹੜਾ ਸਮਾਨ ਲੈ ਕੇ ਆਉਂਦਾ ਸੀ। ਉਸ ਦੇ ਬਾਰੇ ਜਦੋਂ ਉਸ ਨੂੰ ਗ੍ਰਿਫਤਾਰ ਕਰਾਂਗੇ, ਉਸ ਤੋਂ ਅਸੀਂ ਜਿਹੜੀ ਆ ਕਾਫੀ ਭਾਰੀ ਮਾਤਰਾ 'ਚ ਰਿਕਵਰੀ ਹੋਣ ਦੇ ਚਾਂਸਸ ਨੇ।
ਤੇ ਮੈਮ, ਕਿਹੜੀ ਕਿਹੜੀ ਜਗ੍ਹਾ ਇਹ ਸਪਲਾਈ ਕਰਦਾ ਸੀ?
ਅ, ਫਿਲਹਾਲ ਸਾਡੇ ਕੋਲ ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਇਹ ਜਿਹੜੇ ਆਪਣੇ ਮੈਡੀਕਲ ਸਟੋਰ ਤੇ ਹੀ ਜਿਹੜਾ ਉਹ ਗਾਹਕਾਂ ਨੂੰ ਅ, ਵੇਚਦਾ ਸੀ, ਅ, ਖੁਰਾਕ ਦੇ ਰੂਪ ਦੇ ਵਿੱਚ ਦਿੰਦਾ ਸੀ। ਅ, ਇਸ ਦੇ ਜਿਹੜੇ ਮੈਡੀਕਲ ਸਟੋਰ ਦੀ ਜਿਹੜੀ ਹਜੇ ਅ, ਜਾਂਚ ਹੋਣੀ ਬਾਕੀ ਹੈ। ਉਹ ਡਰੱਗ ਇੰਸਪੈਕਟਰ ਨੂੰ ਅਸੀਂ ਅ, ਉਹਨਾਂ ਨੂੰ ਅਸੀਂ ਕਾਲ ਕਰਕੇ, ਉਹਨਾਂ ਨੂੰ ਬੁਲਾ ਕੇ ਇਹਦੇ ਮੈਡੀਕਲ ਸਟੋਰ ਦੀ ਵੀ ਚੈਕਿੰਗ ਕਰਵਾਵਾਂਗੇ। ਇਸ ਤੋਂ ਇਲਾਵਾ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇਸ ਦੀ ਪ੍ਰਾਪਰਟੀ ਬਾਰੇ ਵੀ ਅਸੀਂ ਤਸਦੀਕ ਕਰਾਂਗੇ।
ਕੋਈ ਦੱਸਿਆ ਨੇ ਕਿੰਨੀ ਦੇਰ ਤੋਂ ਇਹ ਕੰਮ ਕਰਦਾ ਪਿਆ ਸੀਗਾ?
ਮੈਡੀਕਲ ਸਟੋਰ ਜਿਹੜਾ ਇਹਦਾ ਦੋ ਹਜ਼ਾਰ ਸੋਲਾਂ ਤੋਂ ਇਹ ਮੈਡੀਕਲ ਸਟੋਰ ਦੇ ਵਿੱਚ ਕੰਮ ਕਰਦਾ ਸੀਗਾ ਐਂਡ ਜਿਹੜੀ ਇਹਦੀ ਜਿਹੜੀਆਂ ਇਨਫੋਰਮੇਸ਼ਨ ਸਾਨੂੰ ਇਹਦੇ ਡਰੱਗਸ ਦੇ ਵੇਚਣ ਬਾਰੇ ਜਿਹੜੀ ਆ ਉਹ ਕਾਫੀ ਦਿਨਾਂ ਤੋਂ ਹਾਸਲ ਹੋ ਰਹੀ ਸੀਗੀ ਤੇ ਜਿਸ ਦੇ ਤਹਿਤ ਹੀ ਅਸੀਂ ਜਿਹੜੀ ਇਨਫੋਰਮੇਸ਼ਨ ਬੇਸ ਜਿਹੜੀ ਹੈ ਸਾਰਾ ਆਪਰੇਸ਼ਨ ਕਰਕੇ ਇਹਨੂੰ ਜਿਹੜੀ ਆ ਗ੍ਰਿਫਤਾਰ ਕਰਕੇ ਤੇ ਇਹਦੀ ਕਾਰਵਾਈ ਕੀਤੀ ਹੈ।
ਮੈਮ, ਕਿਹੜੀ ਜਗ੍ਹਾ ਇਹ ਮੈਡੀਕਲ ਸਟੋਰ ਚਲਾਉਂਦੇ ਸੀ?
ਇਹ ਜੀ ਸ਼ਿਵਪੁਰੀ ਅ, ਜਿਹੜਾ ਹੈਗਾ ਨਗਰ ਹੈ, ਸ਼ਿਵਪੁਰੀ ਸ਼ਾਮ ਨਗਰ ਦੇ ਜਿਹੜਾ ਫਗਵਾੜਾ ਸਿਟੀ ਦੇ ਵਿੱਚ ਜਿਹੜਾ ਪੈਂਦਾ।
ਇਹ ਆਪਣੀ ਦੁਕਾਨ ਹੈ ਜਾਂ ਕਿਰਾਏ ਤੇ?
ਆਨੇ ਜੀ ਦੀ ਦੁਕਾਨ ਜਿਹੜੀ ਉਹ ਕਿਰਾਏ ਤੇ ਹਾਸਲ ਅ, ਹੈ ਉਹਦੇ ਕੋਲ, ਤੇ ਇਹ ਆਪਣੇ ਇਸਨੇ ਇੱਕ ਹੋਰ ਆਪਣੀ ਜਿਹੜੀ ਨਵੀਂ ਦੁਕਾਨ ਅ, ਲਈ ਹੋਈ ਹੈ। ਜਦੋਂ ਉਹਨੂੰ ਮੁਹੱਲਾ ਵਾਸੀਆਂ ਨੂੰ ਇਸ ਇਹਦੇ ਜਿਹੜੇ ਮੈਡੀਕਲ ਜਿਹੜੀ ਇੱਦਾਂ ਦੀਆਂ ਨਸ਼ੀਲੀਆਂ ਗੋਲੀਆਂ ਵੇਚਦਾ ਸੀ, ਉਸ ਤੋਂ ਜਿਹੜੀ ਪ੍ਰੋਬਲਮ ਹੋਈ ਤਾਂ ਇਹਨੇ ਆਪਣੀ ਇੱਕ ਨਵੀਂ ਦੁਕਾਨ ਲੈ ਲਈ, ਉੱਥੇ ਸ਼ਿਫਟ ਹੋਣ ਦੀ ਜਿਹੜੀ ਆ ਉਹ ਤਿਆਰੀ ਕਰ ਰਿਹਾ ਸੀ।
ਤੇ ਮੈਮ, ਜਿਹੜੇ ਇਹਦੇ ਮਗਰ ਹੋਰ ਲੱਗਦਾ ਕੋਈ ਹੈਗੇ ਤੇ ਉਹਨਾਂ ਨੂੰ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ?
ਆ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਅਸੀਂ ਇਹਦੇ ਤੋਂ ਜਿਹੜੀ ਪੁੱਛਗਿੱਛ ਕਰਕੇ ਜਿੰਨੀ ਵੀ ਤਫਤੀਸ਼ ਦੇ ਦੌਰਾਨ ਸਾਨੂੰ ਗੱਲ ਸਾਹਮਣੇ ਆਉਂਦੀ ਹੈ, ਉਸੇ ਤੇ ਡੈਫੀਨਿਟਲੀ ਜਲਦ ਤੋਂ ਜਲਦ ਅਸੀਂ ਕਾਰਵਾਈ ਕਰਾਂਗੇ। ਤੇ ਸਾਡੇ ਨਾਲ ਹੀ ਨਾਲ ਇੱਕ ਮੈਸੇਜ ਹੈ, ਜਿਹੜੇ ਵੀ ਮੈਡੀਕਲ ਸਟੋਰ ਇੱਥੇ ਜਿਹੜੇ ਫਗਵਾੜਾ ਸਿਟੀ ਦੇ ਵਿੱਚ ਜਾਂ ਕਿਤੇ ਹੋਰ ਵੀ ਪੰਜਾਬ ਭਰ ਦੇ ਵਿੱਚ ਇੱਦਾਂ ਦਾ ਕੋਈ ਕੰਮ ਕਰਦੇ ਨੇ, ਜਿਹੜੇ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਵੇਚਦੇ ਨੇ, ਤਾਂ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਉਹ ਇਹੋ ਜਿਹੀਆਂ ਕੰਮ ਕਰਨਾ ਬੰਦ ਕਰ ਦੇਣ, ਅਦਰਵਾਈਜ਼ ਜਿਹੜੀ ਉਹ ਸਖਤ ਕਾਰਵਾਈ ਕੀਤੀ ਜਾਏਗੀ।